ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਨੀਲਮ Raw Talks ਤੇ ਤੁਹਾਡਾ ਸਵਾਗਤ ਕਰਦੀ ਹਾਂ। ਉਮੀਦ ਹੈ ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਰੀਸੈਂਟਲੀ ਅਸੀਂ ਕਰਮਾਂ ਨੂੰ ਲੈ ਕੇ ਕੁਝ ਵੀਡੀਓਜ਼ ਬਣਾ ਰਹੇ ਹਾਂ, ਕੁਝ ਸਵਾਲ ਚੱਕਣ ਦੀ ਕੋਸ਼ਿਸ਼ ਕਰ ਰਹੇ ਹਾਂ। ਤਾਂ ਉਹਨਾਂ ਸਵਾਲਾਂ ਦੇ ਵਿੱਚੋਂ, ਉਹਨਾਂ ਵੀਡੀਓਜ਼ ਦੇ ਵਿੱਚੋਂ ਇੱਕ ਬਹੁਤ ਹੀ ਸੋਹਣਾ ਸਵਾਲ ਸਾਡੇ ਸਾਹਮਣੇ ਆਇਆ ਜੋ ਬਿਲਕੁਲ ਵੈਲਿਡ ਸੀ। ਤੇ ਸਵਾਲ ਇਹ ਸੀ ਕਿ ਇਹਦਾ ਕੀ ਪ੍ਰੂਫ ਹੈ ਕਿ ਪਾਸਟ ਕਰਮ ਐਗਜ਼ਿਸਟ ਕਰਦੇ ਆ? ਇਹਦਾ ਕੀ logic ਹੈ ਜੋ ਆਪਾਂ ਗੱਲਾਂ ਕਰ ਰਹੇ ਹਾਂ? ਕਰਮਾ ਕਿਸੇ ਨੇ ਨਹੀਂ ਦੇਖਿਆ, ਕਿਸੇ ਨੇ ਪਾਸਟ ਬਰਥ ਨਹੀਂ ਦੇਖੇ, ਤਾਂ ਫਿਰ ਆਪਾਂ ਕਿਸ ਬੇਸ ਤੇ ਇਹ ਗੱਲਾਂ ਕਰ ਰਹੇ ਹਾਂ? ਇਹਦੇ ਤੇ ਇੱਕ ਛੋਟੀ ਜਿਹੀ ਨਿਗਾਹ ਮਾਰਨ ਦੀ ਕੋਸ਼ਿਸ਼ ਕਰਦੇ ਹਾਂ। ਇਹ ਸਵਾਲ ਅਗਰ ਆਪਾਂ ਇਹ ਸਵਾਲ ਚੱਕਦੇ ਹਾਂ ਨਾ, ਤਾਂ ਇਹਦੇ ਨਾਲ ਹੋਰ ਬਹੁਤ ਸਾਰੇ ਸਵਾਲ ਚੱਕੇ ਜਾਂਦੇ ਆ। ਪਹਿਲਾ ਸਵਾਲ ਇਹ ਕਿ ਅਗਰ ਆਪਾਂ ਕਿਸੇ ਨੂੰ ਪੁੱਛੀਏ ਕਿ ਪਰਮਾਤਮਾ ਐਗਜ਼ਿਸਟ ਕਰਦਾ ਹੈ, ਕਿ ਰੱਬ ਐਗਜ਼ਿਸਟ ਕਰਦਾ ਹੈ, ਪ੍ਰੂਫ ਕਰੋ ਕਿ ਰੱਬ ਐਗਜ਼ਿਸਟ ਕਰਦਾ ਹੈ, ਆਪਣੇ ਕੋਲ ਇਸ ਸਵਾਲ ਦਾ ਕੋਈ ਜਵਾਬ ਨਹੀਂ। ਬਟ ਹਰ ਇਨਸਾਨ ਕੁਝ ਕੁ ਜਣਿਆਂ ਨੂੰ ਛੱਡ ਕੇ ਇਹ ਬਿਲੀਵ ਕਰਦੇ ਨੇ ਕਿ ਰੱਬ ਐਗਜ਼ਿਸਟ ਕਰਦਾ ਹੈ। ਕਿਸ ਬੇਸ ਤੇ ਬਿਲੀਵ ਕਰ ਰਹੇ ਨੇ? ਸਾਇੰਸ ਨੇ ਤਾਂ ਹਾਲੇ ਤੱਕ ਇਹਦਾ ਕੋਈ ਪ੍ਰੂਫ ਨਹੀਂ ਦਿੱਤਾ ਕਿ ਹਵਾ ਐਗਜ਼ਿਸਟ ਕਰਦੀ ਹੈ, ਬਟ ਕੀ ਅਸੀਂ ਉਹਨੂੰ ਦੇਖ ਸਕਦੇ ਹਾਂ? ਨਹੀਂ ਦੇਖ ਸਕਦੇ, ਬਟ ਅਸੀਂ ਉਹਨੂੰ ਫੀਲ ਕਰ ਸਕਦੇ ਹਾਂ। ਇੱਕ ਬੱਚਾ ਇੱਕ ਅਮੀਰ ਘਰ ਵਿੱਚ ਜੰਮਦਾ ਆ, ਇੱਕ ਗਰੀਬ ਘਰ ਵਿੱਚ ਜੰਮਦਾ ਆ। ਇੱਕ ਬੱਚਾ ਅਪਾਹਿਜ ਹੁੰਦਾ ਆ, ਇੱਕ ਬੱਚਾ ਕੁਝ ਦਿਨ ਜਨਮ ਲੈਣ ਤੋਂ ਬਾਅਦ ਮਰ ਜਾਂਦਾ ਆ, ਇੱਕ ਬੱਚਾ ਜਨਮ ਲੈਂਦਿਆਂ ਸਾਰ ਹੀ ਮਰ ਜਾਂਦਾ ਆ। ਇੱਕ ਬੱਚੇ, ਅਗਰ ਆਪਾਂ ਹਿੰਦੂਇਜ਼ਮ ਦੇ ਵਿੱਚ ਗੱਲ ਕਰੀਏ ਨਾ ਜ਼ਿਆਦਾਤਰ, ਤਾਂ ਇੱਕ ਬੱਚੇ ਦੇ ਜਨਮ ਤੇ ਜਨਮ ਪੱਤਰੀ ਬਣਾਈ ਜਾਂਦੀ ਹੈ। ਤਾਂ ਆਪਣਾ ਕੁਐਸਚਨ ਇਹ ਬਣਦਾ ਆ ਕਿ ਉਹ ਜਨਮ ਪੱਤਰੀ ਕਿਸ ਬੇਸ ਤੇ ਬਣਾਈ ਜਾਂਦੀ ਹੈ? ਜਿਸ ਬੱਚੇ ਨੇ ਹਲੇ ਜਨਮ ਹੀ ਨਹੀਂ ਲਿਆ, ਜੋ ਬੱਚਾ ਹਲੇ ਇੱਕ ਦਿਨ ਹੋਇਆ ਇਸ ਦੁਨੀਆ ਤੇ ਆਏ ਨੂੰ, ਉਸ ਬੱਚੇ ਦੀ ਜਨਮ ਪੱਤਰੀ ਕਿਸ ਬੇਸ ਤੇ ਬਣ ਰਹੀ ਹੈ? ਕਿਸ ਬੇਸ ਤੇ ਪ੍ਰੈਡਿਕਸ਼ਨਸ ਹੋ ਰਹੀਆਂ ਨੇ? ਸਿਰਫ ਪਲੈਨਟਸ ਦੇ ਬੇਸ ਤੇ ਤਾਂ ਨਹੀਂ ਹੋ ਰਹੀਆਂ। ਕਿਸ ਬੇਸ ਤੇ ਇਹ ਦੱਸਿਆ ਜਾ ਰਿਹਾ ਕਿ ਇਸ ਬੱਚੇ ਦਾ ਨੇਚਰ ਕਿੱਦਾਂ ਦਾ ਹੋਊਗਾ? ਕਿਸ ਬੇਸ ਤੇ ਦੱਸਿਆ ਜਾ ਰਿਹਾ ਕਿ ਇਹ ਬੱਚਾ ਅੱਗੇ ਜਾ ਕੇ ਕੀ ਕਰੂਗਾ? ਆਬਵੀਅਸਲੀ ਉਹ ਪਾਸਟ ਕਰਮਾਂ ਦੇ ਬੇਸ ਤੇ ਦੱਸਿਆ ਜਾ ਰਿਹਾ ਹੈ, ਜੋ ਉਹ ਆਤਮਾ ਆਪਣੇ ਨਾਲ ਰਿਕਾਰਡਿੰਗਸ ਲੈ ਕੇ ਆਈ ਹੈ, ਉਸ ਬੇਸ ਤੇ ਦੱਸਿਆ ਜਾ ਰਿਹਾ ਹੈ। ਆਪਾਂ ਦੇਖੀਏ ਤਾਂ ਸਿੱਖ ਧਰਮ ਦੇ ਵਿੱਚ ਚੁਰਾਸੀ ਲੱਖ ਜੂਨਾਂ ਦੀ ਗੱਲ ਕੀਤੀ ਗਈ ਹੈ। ਆਪਣੇ ਸਾਰੇ ਰਿਲੀਜਨਸ ਹੀ ਪਾਸਟ ਬਰਥ, ਰੀਇਨਕਾਰਨੇਸ਼ਨ ਦੇ ਵਿੱਚ ਰੀਇਨਕਾਰਨੇਸ਼ਨ ਦੀਆਂ ਗੱਲਾਂ ਕਰਦੇ ਆ, ਅਗਰ ਆਪਾਂ ਉਹਨਾਂ ਨੂੰ ਪੜ੍ਹਿਆ ਹੋਵੇ ਤਾਂ। ਰੀਇਨਕਾਰਨੇਸ਼ਨ ਬਾਰੇ ਭਗਵਤ ਗੀਤਾ ਵਿੱਚ ਬਹੁਤ ਗੱਲ ਕੀਤੀ ਗਈ ਹੈ। ਬੁੱਧਿਜ਼ਮ, ਜੈਨਿਜ਼ਮ, ਹਰ ਇੱਕ ਧਰਮ ਰੀਇਨਕਾਰਨੇਸ਼ਨ ਦੀ ਗੱਲ ਕਰਦਾ ਹੈ, ਰੀਬਰਥ ਦੀ ਗੱਲ ਕਰਦਾ। ਸਾਡੇ ਰਿਲੀਜਨ, ਸਾਡੇ ਸਕ੍ਰਿਪਚਰਸ ਉਹ ਰੈਸਿਪੀਜ਼ ਹੈ ਜਿਨ੍ਹਾਂ ਨੂੰ ਕੁੱਕ ਕਰਕੇ ਹੀ ਸਾਨੂੰ ਪਤਾ ਚੱਲੂਗਾ ਕਿ ਅਸਲ ਦੇ ਵਿੱਚ ਉਹਨਾਂ ਦਾ ਸਵਾਦ ਕੀ ਹੈ। ਅਸੀਂ ਸਿਰਫ ਉਹਨਾਂ ਨੂੰ ਦੇਖ ਕੇ ਆਪਣੀ ਕਹਿ ਸਕਦੇ ਹਾਂ ਕਿ ਭੁੱਖ ਮਿਟਾਉਣ ਦੀ ਕੋਸ਼ਿਸ਼ ਕਰਦੇ ਹਾਂ ਅੰਦਰਲੀ। ਤਾਂ ਜਦ ਤੱਕ ਅਸੀਂ ਉਹਨਾਂ ਨੂੰ ਕੁੱਕ ਨਹੀਂ ਕਰਾਂਗੇ, ਜਦ ਤੱਕ ਅਸੀਂ ਉਹਨਾਂ ਨੂੰ ਅਪਲਾਈ ਨਹੀਂ ਕਰਾਂਗੇ, ਪੜ੍ਹਾਂਗੇ ਨਹੀਂ, ਸਮਝਾਂਗੇ ਨਹੀਂ, ਸਾਨੂੰ ਉਹਨਾਂ ਦਾ ਕੁਝ ਨਹੀਂ ਪਤਾ ਚੱਲੂਗਾ। ਮਾਡਰਨ ਟਾਈਮਸ ਦੇ ਵਿੱਚ ਪਾਸਟ ਲਾਈਫ ਰਿਗਰੈਸ਼ਨ ਲੋਕ ਕਰਾ ਰਹੇ ਨੇ, ਲੋਕ ਹਿਪਨੋਸਿਸ ਕਰਾ ਰਹੇ ਨੇ, ਹਿਪਨੋਥੈਰੇਪੀਜ਼ ਲੈ ਰਹੇ ਨੇ, ਹੀਲਿੰਗ ਟੈਕਨੀਕਸ ਬਹੁਤ ਸਾਰੀਆਂ ਆ ਗਈਆਂ ਨੇ। ਤੇ ਸਾਇੰਸ ਵੀ ਅੱਜ ਇੱਥੋਂ ਤੱਕ ਇਹ ਚੀਜ਼ ਪ੍ਰੂਫ ਕਰ ਚੁੱਕੀ ਹੈ ਕਿ ਪਾਸਟ ਲਾਈਫ ਐਗਜ਼ਿਸਟ ਕਰਦੀ ਹੈ। ਕਿੱਥੇ ਐਗਜ਼ਿਸਟ ਕਰਦੀ ਹੈ? ਸਾਡੇ ਸਬਕੌਂਸ਼ੀਅਸ 'ਚ ਬਹੁਤ ਡੀਪ ਐਗਜ਼ਿਸਟ ਕਰਦੀ ਹੈ ਤੇ ਉਹਨਾਂ ਨੇ ਵੀ ਟੈਕਨੀਕਸ ਲੱਭ ਲਈਆਂ ਹੋਈਆਂ ਨੇ ਉੱਥੋਂ ਤੱਕ ਪਹੁੰਚਣ ਵਾਸਤੇ, ਆਪਣੇ ਪਾਸਟ ਲਾਈਫ ਤੱਕ ਪਹੁੰਚਣ ਵਾਸਤੇ। ਉਹ ਉਹਨਾਂ ਤੱਕ ਪਹੁੰਚ ਕੇ ਉਹਨਾਂ ਨੂੰ ਹੀਲ ਤੱਕ ਵੀ ਕਰ ਰਹੇ। ਇਸ ਚੀਜ਼ ਨੂੰ ਪ੍ਰੂਫ ਕਰਨ ਵਾਸਤੇ ਵੈਸੇ ਤਾਂ ਕੋਈ ਮੈਥਡ ਨਹੀਂ ਹੈਗਾ, ਬਟ ਆਪਾਂ ਦੋ ਕੇਸਿਸ ਡਿਸਕਸ ਕਰਾਂਗੇ। ਪਹਿਲਾ ਕੇਸ ਹੈ ਬੀਬੀ ਰਜਨੀ ਜੀ ਦਾ ਕੇਸ ਤੇ ਦੂਸਰਾ ਕੇਸ ਹੈ ਦ ਰੀਇਨਕਾਰਨੇਸ਼ਨ ਕੇਸ, ਜੋ ਕਿ ਗਲੋਬਲੀ ਬਹੁਤ ਫੇਮਸ ਹੋਇਆ ਸੀਗਾ। ਬੀਬੀ ਰਜਨੀ ਜੀ ਦਾ ਕੇਸ ਕੀ ਕਹਿੰਦਾ ਆ? ਸਿੱਖ ਇਤਿਹਾਸ ਦੇ ਵਿੱਚ ਸਾਨੂੰ ਬੀਬੀ ਰਜਨੀ ਜੀ ਦਾ ਪਤਾ ਆ। ਬੀਬੀ ਰਜਨੀ ਜੀ ਸਿੱਖ ਦੇ ਸਿੱਖੀਜ਼ਮ ਦੇ ਵਿੱਚ ਬਹੁਤ ਫੇਥ ਰੱਖਦੇ ਸੀ, ਰੱਬ ਵਿੱਚ ਬਹੁਤ ਫੇਥ ਰੱਖਦੇ ਸੀ, ਬਟ ਉਹਨਾਂ ਦੇ ਜਿਹੜੇ ਫਾਦਰ ਸਾਹਿਬ ਸੀ ਉਹ ਬਿਲਕੁਲ ਉਹਨਾਂ ਤੋਂ ਓਪੋਜ਼ਿਟ ਸੀਗੇ, ਉਹ ਰੱਬ ਵਿੱਚ ਬਿਲਕੁਲ ਵਿਸ਼ਵਾਸ ਨਹੀਂ ਸੀ ਰੱਖਦੇ। ਇਹ ਜੋ ਓਪੋਜ਼ਿਟ ਫੇਥ ਸੀ ਨਾ, ਇਹਦੇ ਕਰਕੇ ਉਹਨਾਂ ਦੇ ਫਾਦਰ ਸਾਹਿਬ ਨੇ ਉਹਨਾਂ ਦਾ ਜਿਹੜਾ ਅਟੁੱਟ ਵਿਸ਼ਵਾਸ ਸੀ ਪਰਮਾਤਮਾ ਵਿੱਚ, ਉਹ ਚੈੱਕ ਕਰਨ ਵਾਸਤੇ ਉਹਨਾਂ ਦਾ ਵਿਆਹ ਇੱਕ ਇਹੋ ਜਿਹੇ ਬੰਦੇ ਨਾਲ ਕਰਦੇ ਨੇ ਜਿਨ੍ਹਾਂ ਨੂੰ ਸਕਿਨ ਦੀ ਪ੍ਰੋਬਲਮ ਹੁੰਦੀ ਹੈ, ਕੰਪਲੀਟਲੀ ਸਕਿਨ ਦੀ ਪ੍ਰੋਬਲਮ ਹੁੰਦੀ ਹੈ, ਜਿਹਨੂੰ ਆਪਾਂ ਪੰਜਾਬੀ ਵਿੱਚ ਕਹਿ ਦਿੰਦੇ ਆ ਕਿ ਉਹਨਾਂ ਨੂੰ ਕੋੜ੍ਹ ਦੀ ਬਿਮਾਰੀ ਹੁੰਦੀ ਹੈ। ਉਹ ਉਹਨੂੰ ਫੁੱਲੀ ਐਕਸੈਪਟ ਕਰਦੇ ਨੇ ਰੱਬ ਦਾ ਭਾਣਾ ਮੰਨ ਕੇ। ਬਹੁਤ ਸਾਰੇ ਵੇਦਾਂ ਤੋਂ ਇਲਾ ਵੈਦਾਂ ਤੋਂ ਇਲਾਜ ਕਰਾਉਣ ਤੋਂ ਬਾਅਦ ਵੀ ਉਹਨਾਂ ਦਾ ਇਲਾਜ ਪੋਸੀਬਲ ਨਹੀਂ ਹੋ ਸਕ ਹੋ ਪਾਉਂਦਾ। ਇੱਕ ਮਹਾਨ ਵੈਦ ਕੋਲ ਜਾ ਕੇ ਪਤਾ ਚੱਲਦਾ ਆ ਕਿ ਇਹ ਉਹਨਾਂ ਦਾ ਇਲਾਜ ਦਵਾਈਆਂ ਨਾਲ ਪੋਸੀਬਲ ਨਹੀਂ ਹੈਗਾ, ਕਿਉਂਕਿ ਇਹ ਇਹਨਾਂ ਦੇ ਪਾਸਟ ਬਰਥ ਨਾਲ ਰਿਲੇਟਡ ਹੈ, ਜਿਹਦਾ ਦੁੱਖ ਉਹ ਅੱਜ ਕੱਟ ਰਹੇ ਨੇ। ਤਾਂ ਉਹਨਾਂ ਨੇ ਇੱਕ ਰਾਹ ਉਹਨਾਂ ਨੂੰ ਦਿਖਾਉਂਦੇ ਨੇ ਕਿ ਅੰਮ੍ਰਿਤਸਰ ਦੇ ਵਿੱਚ ਜਾ ਕੇ ਉੱਥੇ ਇੱਕ ਸਰੋਵਰ ਹੈ, ਉੱਥੇ ਜਾ ਕੇ ਉਹ ਇਸ਼ਨਾਨ ਕਰਨ, ਰਿਅਲਾਈਜ਼ ਕਰਨ, ਆਪਣੇ ਪਾਸਟ ਤੋਂ ਮਾਫੀ ਮੰਗਣ ਤੇ ਉਹਦੇ ਨਾਲ ਉਹ ਸਹੀ ਹੋ ਸਕਦੇ ਨੇ। ਬਾਕੀ ਅੱਗੇ ਆਪਾਂ ਨੂੰ ਪਤਾ ਹੀ ਹੈ ਕਊਏ ਤੇ ਹੰਸ ਦੀ ਕਹਾਣੀ, ਕਿ ਉਹ ਉਸੇ ਸਰੋਵਰ ਦੇ ਵਿੱਚ ਜਾ ਕੇ ਇਸ਼ਨਾਨ ਕਰਦੇ ਨੇ ਤੇ ਉਸ ਤੋਂ ਬਾਅਦ ਉਹ ਆਪਣੇ ਇੱਕ ਨਾਰਮਲ ਰੂਪ ਦੇ ਵਿੱਚ ਵਾਪਸ ਆ ਜਾਂਦੇ ਨੇ। ਇਹ ਤਾਂ ਚਲੋ ਹੋ ਗਈ ਸਿੱਖ ਇਤਿਹਾਸ ਨਾਲ ਰਿਲੇਟਡ ਇੱਕ ਸਾਖੀ, ਜਿਹਨੂੰ ਆਪਾਂ ਕਹਿ ਸਕਦੇ ਹਾਂ, ਜਾਂ ਇੱਕ ਘਟਨਾ, ਜਿਹਦੇ ਤੋਂ ਆਪਾਂ ਨੂੰ ਇਹ ਪਤਾ ਚੱਲਦਾ ਹੈ ਕਿ ਰੀਇਨਕਾਰਨੇਸ਼ਨ ਤੇ ਰੀਬਰਥ ਕਿੱਦਾਂ ਐਗਜ਼ਿਸਟ ਕਰਦੇ ਨੇ। ਇੱਕ ਹੋਰ ਆਪਾਂ ਕਹਾਣੀ ਨਾਲ ਰਿਲੇਟ ਕਰਦੇ ਹਾਂ, ਗਲੋਬਲੀ ਫੇਮਸ ਕੇਸ ਇੰਡੀਆ ਦਾ ਰੀਇਨਕਾਰਨੇਸ਼ਨ ਕੇਸ, ਬਹੁਤ ਇੰਟਰਸਟਿੰਗ ਕੇਸ ਆ, ਧਿਆਨ ਨਾਲ ਸੁਣਿਓ। ਉੱਨੀ ਸੌ ਛੱਬੀ ਦੇ ਵਿੱਚ ਨਾ ਇੱਕ ਦਿੱਲੀ ਦੇ ਇੱਕ ਘਰ ਦੇ ਵਿੱਚ ਇੱਕ ਕੁੜੀ ਦਾ ਜਨਮ ਹੁੰਦਾ ਆ। ਕੁੜੀ ਦਾ ਨਾਮ ਹੁੰਦਾ ਸ਼ਾਂਤੀ ਦੇਵੀ। ਤਿੰਨ ਸਾਲ ਤੱਕ ਉਹ ਕੁੜੀ ਕੁਝ ਵੀ ਨਹੀਂ ਬੋਲਦੀ, ਪਰ ਜਦੋਂ ਚੌਥੇ ਸਾਲ ਉਹ ਬੋਲਦੀ ਹੈ ਨਾ, ਉਹ ਕਹਿੰਦੀ ਹੈ ਕਿ ਇਹ ਤਾਂ ਮੇਰਾ ਘਰ ਹੀ ਨਹੀਂ ਹੈਗਾ। ਉਹਨੂੰ ਸਭ ਕੁਝ ਯਾਦ ਹੁੰਦਾ ਆ, ਪਾਸਟ ਲਾਈਫ ਦੀ ਹਰ ਇੱਕ ਚੀਜ਼ ਯਾਦ ਹੁੰਦੀ ਹੈ। ਉਹ ਆਪਣੇ ਘਰਦਿਆਂ ਨੂੰ ਦੱਸਣ ਲੱਗ ਜਾਂਦੀ ਹੈ ਕਿ ਤੁਸੀਂ ਮੇਰੇ ਘਰ ਦੇ ਨਹੀਂ ਹੈਗੇ, ਮੇਰਾ ਵਿਆਹ ਹੋ ਚੁੱਕਿਆ ਆ, ਮੈਂ ਇੱਥੋਂ ਕੁਝ ਦੂਰ ਮਥੁਰਾ ਨਾਮ ਦਾ ਇੱਕ ਸ਼ਹਿਰ ਹੈ, ਉੱਥੇ ਰਹਿੰਦੀ ਹਾਂ, ਮੇਰਾ ਇੱਕ ਬੱਚਾ ਵੀ ਹੈ। ਉਹ ਹਰ ਇੱਕ ਚੀਜ਼, ਹਰ ਇੱਕ ਡਿਟੇਲ ਛੋਟੀ ਤੋਂ ਛੋਟੀ ਉਹਨਾਂ ਨੂੰ ਦੱਸਣ ਲੱਗ ਜਾਂਦੀ ਹੈ। ਬਟ ਐਜ਼ ਯੂਜੂਅਲ ਜਿਹੜੇ ਘਰ ਦੇ ਨੇ ਉਹ ਇਹਨੂੰ ਇਗਨੋਰ ਕਰਦੇ ਨੇ, ਉਹਨਾਂ ਨੂੰ ਲੱਗਦਾ ਕਿ ਸ਼ਾਇਦ ਇਹਨੂੰ ਕੋਈ ਪ੍ਰੋਬਲਮ ਹੈ ਜਾਂ ਕੁਝ ਹੈਗਾ ਆ।
ਹੌਲੀ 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 ਇਹ ਗੱਲ ਪੂਰੇ ਇਲਾਕੇ 'ਚ ਫੈਲ ਜਾਂਦੀ ਹੈ। ਹਰ ਵਾਰ ਹਰ ਜਗ੍ਹਾ ਤੇ ਉਹ ਸਿਰਫ ਤੇ ਸਿਰਫ ਪਾਸਟ ਦੀਆਂ ਗੱਲਾਂ ਕਰਦੀ ਹੈ ਤੇ ਪਾਸਟ ਵਾਲੀਆਂ ਚੀਜ਼ਾਂ ਨੂੰ ਯਾਦ ਕਰਦੀ ਹੈ। ਜਦੋਂ ਇਹ ਗੱਲ ਉਹਦੇ ਹੈੱਡਮਾਸਟਰ ਨੂੰ ਪਤਾ ਚੱਲਦੀ ਹੈ ਨਾ, ਤਾਂ ਉਹ ਉਹਨੂੰ ਬੁਲਾਉਂਦਾ ਆ ਤੇ ਉਹਦੇ ਤੋਂ ਸਾਰੀ ਸਟੋਰੀ ਸੁਣਦਾ ਆ। ਸਾਰੀ ਸਟੋਰੀ ਸੁਣਨ ਤੋਂ ਬਾਅਦ ਉਹ ਇੱਕ ਚਿੱਠੀ ਲਿਖਦਾ ਆ। ਉਹ ਚਿੱਠੀ ਉਹ ਉਹਦੇ ਘਰ ਵਾਲੇ ਨੂੰ, ਜੋ ਐਡਰੈਸ ਉਹਨੇ ਦੱਸਿਆ ਹੁੰਦਾ ਆ, ਜੋ ਹੁਲੀਆ ਉਹਨੇ ਦੱਸਿਆ ਹੁੰਦਾ ਆ, ਉਹ ਸਾਰੀ ਚਿੱਠੀ ਲਿਖ ਕੇ ਨਾ ਉਹ ਉਹਦੇ ਘਰ ਵਾਲੇ ਨੂੰ ਭੇਜ ਦਿੰਦਾ ਆ ਤੇ ਉਹ ਉੱਥੇ ਡਿਲੀਵਰ ਵੀ ਹੋ ਜਾਂਦੀ ਹੈ ਤੇ ਉਹਦਾ ਰਿਪਲਾਈ ਵੀ ਆ ਜਾਂਦਾ ਆ। ਇਹ ਸੁਣ ਕੇ ਉਹ ਬਹੁਤ ਹੈਰਾਨ ਹੁੰਦਾ ਹੈ ਕਿ ਐਕਚੁਅਲ ਦੇ ਵਿੱਚ ਉਹ ਸੱਚ ਕਹਿ ਰਹੀ ਹੈ। ਜਿਹੜੀ ਸਿਨੈਰੀਓ ਉਦੋਂ ਬਦਲਦਾ ਹੈ ਜਦੋਂ ਇੱਕ ਵਾਰ ਸਕੂਲ ਤੋਂ ਘਰ ਆ ਰਹੀ ਹੁੰਦੀ ਹੈ ਤਾਂ ਉਹਨੂੰ ਕਿਹਾ ਜਾਂਦਾ ਆ ਕਿ ਤੇਰੇ ਜਿਹੜੇ ਪਤੀ ਸੀ ਨਾ, ਉਹਨਾਂ ਦੇ ਬ੍ਰਦਰ ਆਏ ਹੋਏ ਨੇ ਤੇ ਉਹਨਾਂ ਨੂੰ ਤੂੰ ਮਿਲ। ਜਦੋਂ ਉਹ ਉਹਨਾਂ ਨੂੰ ਮਿਲਣ ਜਾਂਦੀ ਹੈ ਤਾਂ ਉਹ ਸਭ ਤੋਂ ਪਹਿਲਾਂ ਉਹਨਾਂ ਦੇ ਪੈਰੀਂ ਹੱਥ ਲਾਉਂਦੀ ਹੈ ਤੇ ਕਹਿੰਦੀ ਹੈ ਕਿ ਇਹ ਉਹਨਾਂ ਦੇ ਭਰਾ ਨਹੀਂ, ਇਹ ਮੇਰੇ ਪਤੀ ਨੇ। ਇਹ ਸਭ ਸੁਣ ਕੇ ਸਾਰਾ ਪਰਿਵਾਰ ਤੇ ਸਾਰੇ ਏਰੀਏ ਵਾਲੇ ਹੈਰਾਨ ਰਹਿ ਜਾਂਦੇ ਨੇ, ਕਿਉਂਕਿ ਇੱਕ ਐਕਸਪੈਰੀਮੈਂਟ ਕੀਤਾ ਹੁੰਦਾ ਉਹਨਾਂ ਨੇ ਕਿ ਉਹ ਆਪਣੇ ਪਤੀ ਨੂੰ ਪਹਿਚਾਣਦੀ ਹੈ ਕਿ ਨਹੀਂ ਪਹਿਚਾਣਦੀ। ਜਦੋਂ ਇਹ ਗੱਲ ਪੂਰੇ ਇੰਡੀਆ ਦੇ ਵਿੱਚ ਫੈਲ ਜਾਂਦੀ ਹੈ ਤੇ ਗਾਂਧੀ ਜੀ ਇੱਕ ਕਮਿਸ਼ਨ ਸੈਟਅਪ ਕਰਦੇ ਨੇ। ਉਸ ਕਮਿਸ਼ਨ ਦੇ ਵਿੱਚ ਉਹ ਇਹ ਸਾਬਿਤ ਕਰਨ ਦੇ ਵਿੱਚ ਲੱਗੇ ਹੁੰਦੇ ਨੇ ਕਿ ਇਹ ਰੀਇਨਕਾਰਨੇਸ਼ਨ ਕੇਸ ਨਹੀਂ ਹੋ ਸਕਦਾ। ਬਟ ਬਹੁਤ ਸਾਰੇ ਐਕਸਪੈਰੀਮੈਂਟਸ ਤੋਂ ਬਾਅਦ, ਬਹੁਤ ਸਾਰੀਆਂ ਗੱਲਾਂ ਤੋਂ ਬਾਅਦ ਇਹ ਸਾਬਿਤ ਹੋ ਜਾਂਦਾ ਆ ਕਿ ਇਹ ਰੀਇਨਕਾਰਨੇਸ਼ਨ ਕੇਸ ਹੀ ਹੈਗਾ ਆ, ਕਿਉਂਕਿ ਹਰ ਇੱਕ ਡਿਟੇਲ ਹਰ ਇੱਕ ਡਿਟੇਲ ਨਿੱਕੀ ਤੋਂ ਨਿੱਕੀ ਉਸ ਕੁੜੀ ਨੂੰ ਯਾਦ ਹੁੰਦੀ ਹੈ। ਈਵਨ ਉਹਦੇ ਤੇ ਉਹਦੇ ਪਤੀ ਦੇ ਵਿੱਚ ਜੋ ਗੱਲਾਂ ਸੀਗੀਆਂ, ਉਹ ਵੀ ਉਹਨੂੰ ਯਾਦ ਹੁੰਦੀਆਂ ਨੇ। ਸਾਰੀ ਚੀਜ਼ ਦੀ ਰਿਪੋਰਟ ਇਹ ਨਿਕਲਦੀ ਹੈ ਕਿ ਇਹ ਇੱਕ ਰੀਇਨਕਾਰਨੇਸ਼ਨ ਕੇਸ ਹੀ ਹੈਗਾ ਆ। ਇਸ ਤੋਂ ਇਲਾਵਾ ਬਹੁਤ ਸਾਰੇ ਆਥਰ, ਫਿਲਾਸਫਰ, ਪੈਰਾ ਸਾਈਕੋਲੋਜਿਸਟ ਸਾਰੇ ਉਹਨੂੰ ਮਿਲਣ ਆਉਂਦੇ ਨੇ। ਸਾਰੇ ਆਪਣੀ ਆਪਣੀ ਥਿਉਰੀਜ਼ ਦਿੰਦੇ ਨੇ, ਬਟ ਸਾਰੇ ਫੇਲ ਹੋ ਜਾਂਦੇ ਨੇ। ਦੇ ਇੱਕ ਸਵੀਡਨ ਦੇ ਕ੍ਰਿਟਿਕ ਨੇ ਲੋਨਰ ਸਟੈਂਡ, ਉਹਨਾਂ ਨੇ ਉਹਨੂੰ ਅਪੋਜ਼ ਕਰਨ ਦੀ ਉਹਨੂੰ ਐਕਸਪੋਜ਼ ਕਰਨ ਦੀ, ਇਸ ਕੇਸ ਨੂੰ ਐਕਸਪੋਜ਼ ਕਰਨ ਦੀ ਬਹੁਤ ਕੋਸ਼ਿਸ਼ ਕੀਤੀ, ਬਟ ਉਹ ਵੀ ਫੇਲ ਹੋ ਗਏ। ਤੇ ਲਾਸਟ ਤੇ ਉਹਨਾਂ ਨੇ ਉਸੇ ਕੁੜੀ ਦੇ ਨਾਮ ਤੇ, ਸ਼ਾਂਤੀ ਦੇਵੀ ਦੇ ਨਾਮ ਤੇ ਇੱਕ ਬੁੱਕ ਵੀ ਲਿਖੀ, I have lived before. ਇਸ ਤਰ੍ਹਾਂ ਇਹ ਗਲੋਬਲੀ ਫੇਮਸ ਕੇਸ ਹੋ ਜਾਂਦਾ ਆ ਤੇ ਇਹ ਚੀਜ਼ ਪ੍ਰੂਫ ਹੋ ਜਾਂਦੀ ਹੈ ਕਿ ਇਹ ਰੀਇਨਕਾਰਨੇਸ਼ਨ। ਇਸੇ ਤਰ੍ਹਾਂ ਕਈ ਚੀਜ਼ਾਂ ਹੁੰਦੀਆਂ ਨੇ ਜੋ ਸਾਡੀ ਸਮਝ ਤੋਂ ਪਰੇ ਹੁੰਦੀਆਂ ਨੇ, ਸਾਡੀਆਂ ਇਹਨਾਂ ਅੱਖਾਂ ਤੋਂ ਪਰੇ ਨੇ, ਬਟ ਅਸੀਂ ਇਹਨਾਂ ਅੱਖਾਂ ਤੋਂ ਬਾਹਰ ਦੇਖਣ ਦੀ ਕੋਸ਼ਿਸ਼ ਹੀ ਨਹੀਂ ਕਰਦੇ। ਬਹੁਤ ਚੀਜ਼ਾਂ ਨੇ ਜੋ ਅਦਿੱਖ ਨੇ, ਬਹੁਤ ਚੀਜ਼ਾਂ ਨੇ ਜਿਨ੍ਹਾਂ ਤੱਕ ਅਸੀਂ ਪਹੁੰਚਣਾ ਆ, ਬਟ ਅਸੀਂ ਉਹਨਾਂ ਤੱਕ ਪਹੁੰਚਣ ਦੀ ਕੋਸ਼ਿਸ਼ ਹੀ ਨਹੀਂ ਕਰਦੇ, ਸਿਰਫ ਆਪਣੇ ਸਵਾਲਾਂ ਨਾਲ ਉਹਨਾਂ ਤੇ ਕੁਐਸਚਨ ਮਾਰਕ ਲਾ ਕੇ ਛੱਡ ਦਿੰਦੇ ਆ। ਸਵਾਲ ਬਹੁਤ ਜ਼ਰੂਰੀ ਨੇ, ਕਿਉਂਕਿ ਸਾਡਾ ਸਭ ਤੋਂ ਪਹਿਲਾ ਰਾਹ ਜਿਹੜਾ ਸ਼ੁਰੂ ਹੁੰਦਾ ਨਾ, ਉਹ ਸਵਾਲਾਂ ਤੋਂ ਹੀ ਸ਼ੁਰੂ ਹੁੰਦਾ ਆ। ਅਗਰ ਕਿਸੇ ਇਨਸਾਨ ਦੇ ਮਨ 'ਚ ਸਵਾਲ ਆ ਰਿਹਾ ਹੈ ਨਾ, ਤਾਂ ਸਮਝ ਲਓ ਕਿ ਉਹਦੀ ਜਰਨੀ ਸਟਾਰਟ ਹੋ ਚੁੱਕੀ ਹੈ ਇਹਨਾਂ ਚੀਜ਼ਾਂ ਨੂੰ ਦੇਖਣ ਦੀ। ਇੰਡੀਆ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਕੇਸਿਸ ਹੋਏ ਆ। ਅਗਰ ਤੁਸੀਂ ਸਰਚ ਕਰਨਾ ਚਾਹੋ, ਈਵਨ ਰੀਇਨਕਾਰਨੇਸ਼ਨ ਕੇਸ ਵੀ ਤੁਸੀਂ ਗੂਗਲ ਤੇ ਜਾ ਕੇ ਸਰਚ ਕਰ ਸਕਦੇ ਹੋ, ਤੁਹਾਨੂੰ ਸਾਰੀ ਡਿਟੇਲ ਮਿਲ ਜੂਗੀ। ਯੂ ਐਸ ਏ ਦਾ ਇੱਕ ਮੁੰਡਾ ਸੀ ਜੇਮਸ, ਜਿਹਨੇ ਇਹ ਕਲੇਮ ਕੀਤਾ ਸੀ ਕਿ ਉਹ ਵਰਲਡ ਵਾਰ ਟੂ ਦੇ ਵਿੱਚ ਇੱਕ ਇੱਕ ਸ਼ਿਪ ਦਾ ਪਾਇਲਟ ਰਹਿ ਚੁੱਕਿਆ ਹੈ। ਉਹਨੇ ਸ਼ਿਪ ਦੀ ਸਾਰੀ ਡਿਟੇਲ ਦੱਸੀ, ਆਪਣੇ ਸਾਰੇ ਜਿਹੜੇ ਕਲੀਗਸ ਸੀ ਉਹਨਾਂ ਬਾਰੇ ਦੱਸਿਆ।
ਲੇਟਰ ਔਨ ਇਹ ਚੀਜ਼, ਬਟ ਸੱਤ ਸਾਲ ਦੀ ਉਮਰ ਤੋਂ ਬਾਅਦ ਉਹਦੀ ਜਿਹੜੀ ਸਬਕੌਂਸ਼ੀਅਸ ਮੈਮਰੀ ਹੈ ਨਾ, ਉਹ ਫੇਡ ਹੋਣੀ ਸ਼ੁਰੂ ਹੋ ਜਾਂਦੀ ਹੈ। ਇੱਦਾਂ ਬਹੁਤ ਸਾਰੇ ਕੇਸਿਸ ਨੇ। I hope ਕਿ ਆਪਾਂ ਇਸ ਰੀਇਨਕਾਰਨੇਸ਼ਨ ਦੀ ਥਿਉਰੀ ਤੇ ਜੋ ਕੁਐਸਚਨ ਰਾਈਜ਼ ਹੋਏ ਸੀ, ਉਹਨੂੰ ਥੋੜ੍ਹਾ ਜਿਹਾ ਸਮਝਣ ਦੀ ਕੋਸ਼ਿਸ਼ ਕਰ ਸਕੇ ਹੋਵਾਂਗੇ। ਇਹ ਇੱਕ ਬੇਸਿਕ ਲੈਵਲ ਦੀਆਂ ਚੀਜ਼ਾਂ ਸੀ ਜੋ ਆਪਾਂ ਡੀਲ ਕੀਤੀਆਂ ਨੇ। ਬਹੁਤ ਸਾਰੀਆਂ ਹੋਰ ਚੀਜ਼ਾਂ ਨੇ ਜਿਨ੍ਹਾਂ ਦੇ ਵਿੱਚ ਅਗਰ ਅਸੀਂ ਵੜੀਏ ਤਾਂ ਐਕਚੁਅਲੀ ਅਸੀਂ ਮਜਬੂਰ ਹੋ ਜਾਵਾਂਗੇ ਇਹ ਸੋਚਣ ਤੇ, ਇਹ ਯਕੀਨ ਕਰਨ ਤੇ ਕਿ ਰੀਇਨਕਾਰਨੇਸ਼ਨ ਨਾਮ ਦੀ ਚੀਜ਼ ਐਗਜ਼ਿਸਟ ਕਰਦੀ ਹੈ ਤੇ ਅਸੀਂ ਉਹਨਾਂ ਸਾਰਿਆਂ ਚੀਜ਼ਾਂ ਦੇ ਪ੍ਰੋਡਕਟ ਹੀ ਹਾਂ। Thank you so much. ਅਗਰ ਕੋਈ ਸਵਾਲ ਹੋਵੇ ਤਾਂ ਪਲੀਜ਼ ਬੇਝਿਜਕ ਬੇਝਿਜਕ ਤੁਸੀਂ ਪੁੱਛ ਸਕਦੇ ਹੋ। ਆਪਣਾ ਵਿਊ ਪੁਆਇੰਟ, ਆਪਣਾ ਪਰਸਪੈਕਟਿਵ ਜ਼ਰੂਰ ਸ਼ੇਅਰ ਕਰਨ ਦੀ ਕੋਸ਼ਿਸ਼ ਕਰਿਓ ਤਾਂ ਕਿ ਆਪਾਂ ਉਹਦੇ ਤੇ ਰਿਫਲੈਕਟ ਕਰ ਸਕੀਏ। ਬਾਰਿਸ਼ ਆਣੀ ਸ਼ੁਰੂ ਹੋ ਗਈ ਹੈ। Thank you so much, bye bye.